ਲੈ ਕੇ ਹਾਜ਼ਰ ਹਾਂ ਕਿਤਾਬ ਭਾਰਤੀ ਲੋਕ ਨੀਚ ਕਿਵੇਂ ਬਣੇ, ਭਾਰਤ ਦਾ ਇਤਿਹਾਸ, ਪੰਨਾ ਨੰਬਰ ਚੌਂਹਠ, ਹਰਿਆਣਾ ਵਿਦਿਆਲਿਆ ਸਿੱਖਿਆ ਬੋਰਡ, ਚੰਡੀਗੜ੍ਹ। ਭੂਮਿਕਾ। ਭਾਰਤ ਇੱਕ ਪ੍ਰਾਚੀਨ ਦੇਸ਼ ਹੈ। ਆਰੀਅਨ ਦੇ ਆਗਮਨ ਤੋਂ ਬਾਅਦ ਇਹ ਦੇਸ਼ ਆਰੀਆਵਰਤ ਦੇ ਨਾਮ ਨਾਲ ਪ੍ਰਸਿੱਧ ਹੋਇਆ। ਬੋਧੀ ਗ੍ਰੰਥਾਂ ਵਿੱਚ ਦੇਸ਼ ਦਾ ਨਾਮ ਜੰਬੂਦੀਪ ਲਿਆ ਜਾਂਦਾ ਹੈ। ਅਫਗਾਨਿਸਤਾਨ ਤਾਂ ਬਹੁਤ ਲੰਮੇ ਸਮੇਂ ਤੱਕ ਭਾਰਤ ਦਾ ਹੀ ਇੱਕ ਅੰਗ ਹੁੰਦਾ ਸੀ। ਭਾਰਤ ਦੀ ਪ੍ਰਾਚੀਨ ਸੱਭਿਅਤਾ ਦੇ ਚਿੰਨ੍ਹ ਹੜੱਪਾ ਅਤੇ ਮਹਿੰਜੋਦੜੋ ਦੇ ਨਗਰ ਤੋਂ ਪ੍ਰਾਪਤ ਹੁੰਦੇ ਹਨ। ਇੱਕ ਅਤਿਅੰਤ ਵਿਕਸਿਤ ਅਤੇ ਉੱਨਤ ਸੱਭਿਅਤਾ ਭਾਰਤ ਦੇ ਉੱਤਰ ਅਤੇ ਪੱਛਮ ਵਿੱਚ ਫੈਲੀ ਹੋਈ ਸੀ। ਇਸ ਦਾ ਸੰਪਰਕ ਸੰਸਾਰ ਦੇ ਹੋਰ ਦੇਸ਼ਾਂ, ਵਿਸ਼ੇਸ਼ ਕਰਕੇ ਪੱਛਮੀ ਏਸ਼ੀਆ ਦੇ ਨਾਲ ਰਿਹਾ। ਕੁਝ ਸਮੇਂ ਤੋਂ ਬਾਅਦ ਆਰੀਆ ਲੋਕਾਂ ਨੇ ਭਾਰਤ ਵਿੱਚ ਪ੍ਰਵੇਸ਼ ਕੀਤਾ। ਸਫ਼ਾ ਨੰਬਰ ਬਾਰਾਂ। ਸਿੰਧੂ ਘਾਟੀ ਦੀ ਸੱਭਿਅਤਾ ਕੇਵਲ ਮਹਿੰਜੋਦੜੋ ਅਤੇ ਹੜੱਪਾ ਤੱਕ ਹੀ ਸੀਮਿਤ ਨਹੀਂ ਸੀ। ਇਹ ਸੱਭਿਅਤਾ ਦੂਰ ਤੱਕ ਫੈਲੀ ਹੋਈ ਸੀ। ਘੱਗਰ ਘਾਟੀ, ਬੀਕਾਨੇਰ, ਗੁਜਰਾਤ ਵਿੱਚ ਲੋਥਲ ਅਤੇ ਰੰਗਪੁਰ, ਪੰਜਾਬ ਵਿੱਚ ਰੋਪੜ, ਗੰਗਾਨਗਰ ਜ਼ਿਲ੍ਹੇ ਵਿੱਚ ਕਾਲੀਬੰਗਾ, ਹਰਿਆਣਾ ਵਿੱਚ ਰਾਖੀਗੜ੍ਹੀ, ਮੇਰਠ ਵਿੱਚ ਆਲਮਗੀਰਪੁਰ ਸਥਾਨਾਂ ਦੀ ਖੁਦਾਈ ਵਿੱਚੋਂ ਪ੍ਰਾਪਤ ਵਸਤੂਆਂ ਹੜੱਪਾ ਅਤੇ ਮਹਿੰਜੋਦੜੋ ਦੀਆਂ ਵਸਤੂਆਂ ਨਾਲ ਮਿਲਦੀਆਂ ਜੁਲਦੀਆਂ ਸਨ। ਲੋਥਲ ਭਾਰਤ ਦੇ ਪੱਛਮੀ ਤੱਟ ਉੱਤੇ ਇੱਕ ਬਹੁਤ ਵੱਡਾ ਨਗਰ ਅਤੇ ਪ੍ਰਸਿੱਧ ਬੰਦਰਗਾਹ ਸੀ। ਲੋਥਲ ਪੂਰਨ ਰੂਪ ਵਿੱਚ ਯੋਜਨਾਬੱਧ ਨਗਰ ਸੀ। ਇੱਥੋਂ ਹੀ ਪੱਛਮ ਦੇਸ਼ਾਂ ਨਾਲ ਵਪਾਰ ਹੁੰਦਾ ਸੀ। ਸਫ਼ਾ ਚੌਦਾਂ। ਮਹਿੰਜੋਦੜੋ ਵਿੱਚ ਇੱਕ ਵਿਸ਼ਾਲ ਭਵਨ ਮਿਲਿਆ ਹੈ ਜੋ ਪਚਾਸੀ ਫੁੱਟ ਚੌੜਾ ਅਤੇ ਸਤਾਨਵੇਂ ਫੁੱਟ ਲੰਬਾ ਹੈ। ਮਹਿੰਜੋਦੜੋ ਦੇ ਘਰਾਂ ਵਿੱਚ ਖੂਹ ਵੀ ਮਿਲੇ ਹਨ ਅਤੇ ਰਸੋਈ ਘਰਾਂ ਵਿੱਚ ਛੋਟੀਆਂ ਨਾਲੀਆਂ ਵੀ ਮਿਲੀਆਂ ਹਨ। ਮਹਿੰਜੋਦੜੋ ਦੀਆਂ ਗਲੀਆਂ ਅਤੇ ਸੜਕਾਂ ਦੀ ਚੌੜਾਈ ਘੱਟ ਤੋਂ ਘੱਟ ਸਾਢੇ ਤੇਰਾਂ ਫੁੱਟ ਅਤੇ ਵੱਧ ਤੋਂ ਵੱਧ ਤੇਤੀ ਫੁੱਟ ਹੁੰਦੀ ਸੀ। ਸੜਕਾਂ ਦੇ ਕਿਨਾਰੇ ਅਤੇ ਹੋਰ ਨਾਲੀਆਂ ਢਕੀਆਂ ਹੁੰਦੀਆਂ ਸਨ। ਮਹਿੰਜੋਦੜੋ ਵਿੱਚ ਇੱਕ ਵਿਸ਼ਾਲ ਸਰਵਜਨਕ ਇਸ਼ਨਾਨ ਘਰ ਮਿਲਿਆ ਹੈ। ਸਫ਼ਾ ਉੱਨੀ। ਜਦੋਂ ਸਿੰਧੂ ਘਾਟੀ ਦੀ ਸੱਭਿਅਤਾ ਆਪਣੇ ਸਿਖਰ ਤੇ ਪਹੁੰਚ ਚੁੱਕੀ ਸੀ ਤਾਂ ਭਾਰਤ ਵਿੱਚ ਆਰੀਆ ਜਾਤੀ ਨੇ ਪ੍ਰਵੇਸ਼ ਕੀਤਾ। ਇਹਨਾਂ ਆਰੀਅਨਾਂ ਦੀ ਭਾਸ਼ਾ ਸੰਸਕ੍ਰਿਤ ਸੀ। ਆਰੀਆਂ ਨੇ ਅਨ-ਆਰੀਆ ਜਾਤੀਆਂ, ਭਾਰਤ ਦੇ ਮੂਲ ਨਿਵਾਸੀਆਂ ਉੱਪਰ ਜਿੱਤ ਪ੍ਰਾਪਤ ਕੀਤੀ ਅਤੇ ਹੌਲੀ-ਹੌਲੀ ਇਹ ਲੋਕ ਭਾਰਤ ਦੇ ਵੱਖ-ਵੱਖ ਭਾਗਾਂ ਵਿੱਚ ਫੈਲ ਗਏ। ਇਹਨਾਂ ਹਾਰੇ ਹੋਏ ਲੋਕਾਂ ਵਿੱਚੋਂ ਕੁਝ ਨੂੰ ਆਰੀਆਂ ਨੇ ਆਪਣੇ ਦਾਸ ਬਣਾ ਲਿਆ ਅਤੇ ਕੁਝ ਅਨ-ਆਰੀਆ ਲੋਕ ਉੱਤਰੀ ਭਾਰਤ ਛੱਡ ਕੇ ਦੱਖਣ ਵੱਲ ਚਲੇ ਗਏ। ਭਾਰਤ ਬ੍ਰਾਹਮਣ, ਕਸ਼ੱਤਰੀ, ਵੈਸਿਆ, ਈਰਾਨ, ਯੂਨਾਨ, ਜਰਮਨੀ, ਇਟਲੀ ਅਤੇ ਬਰਤਾਨੀਆ ਵਿੱਚ ਰਹਿਣ ਵਾਲੇ ਲੋਕ ਆਰੀਆ ਜਾਤੀ ਨਾਲ ਹੀ ਸੰਬੰਧ ਰੱਖਦੇ ਹਨ।
ਰੂਸੀ ਲੋਕਾਂ ਨੂੰ ਵੀ ਆਰੀਆ ਨਸਲ ਦੇ ਲੋਕ ਮੰਨਿਆ ਜਾਂਦਾ ਹੈ। ਸਫਾ ਨੰਬਰ ਵੀਹ। ਏਸ਼ੀਆ ਮਾਈਨਰ ਦੇ ਵੋਰਾਸ ਕੋਈ ਸਥਾਨ ਵਿੱਚ ਲਗਭਗ ਚੌਦਾਂ ਸੌ ਪੂਰਵ ਈਸਵੀ ਦਾ ਇੱਕ ਉਲੇਖ ਮਿਲਿਆ ਹੈ, ਜਿਸ ਵਿੱਚ ਆਰੀਆ ਦੇ ਵੈਦਿਕ ਦੇਵਤਾ ਇੰਦਰ, ਮਿੱਤਰ ਅਤੇ ਵਰੁਣ ਆਦਿ ਦਾ ਜ਼ਿਕਰ ਹੈ। ਸਫਾ ਪੱਚੀ। ਜਿਨ੍ਹਾਂ ਜਾਤੀਆਂ ਨੂੰ ਆਰੀਆ ਨੇ ਜਿੱਤ ਲਿਆ ਸੀ, ਉਹਨਾਂ ਨੂੰ ਦਾਸ ਅਤੇ ਦਸਿਊ ਕਿਹਾ ਜਾਣ ਲੱਗਿਆ। ਸ਼ੂਦਰ ਜਾਤੀ ਦਾ ਜਨਮ ਇਹਨਾਂ ਤੋਂ ਹੀ ਹੋਇਆ। ਆਰੀਆ ਖੁਦ ਬ੍ਰਾਹਮਣ ਅਤੇ ਛੱਤਰੀ ਕਹਿਲਾਏ। ਆਰੀਆ ਜਾਤੀ ਨੇ ਆਪਣੇ ਸਮਾਜ ਨੂੰ ਚਾਰ ਵਰਗਾਂ ਜਾਂ ਵਰਨਾਂ ਵਿੱਚ ਵੰਡਿਆ ਹੋਇਆ ਸੀ: ਬ੍ਰਾਹਮਣ, ਖੱਤਰੀ, ਵੈਸ਼ ਅਤੇ ਸ਼ੂਦਰ। ਸਫਾ ਨੰਬਰ ਉਨੱਤੀ। ਰਮਾਇਣ ਕਾਵਿ ਦੇ ਨਾਇਕ ਰਾਮ ਆਰੀਆ ਸਭਿਅਤਾ ਦੇ ਪ੍ਰਤੀਨਿਧ ਸਨ। ਰਮਾਇਣ ਵਿੱਚ ਜਿਨ੍ਹਾਂ ਰਾਖਸ਼ਾਂ ਦਾ ਰਾਮ ਨਾਲ ਸੰਘਰਸ਼ ਵਰਣਨ ਹੈ, ਉਹ ਦੱਖਣੀ ਭਾਰਤ ਦੀਆਂ ਮੂਲ ਜਾਤੀਆਂ ਸਨ, ਜੋ ਆਰੀਆ ਲੋਕਾਂ ਨਾਲ ਸਖਤ ਵਿਰੋਧ ਕਰਦੀਆਂ ਸਨ। ਦੱਖਣ ਵਿੱਚ ਆਰੀਆ ਸਭਿਅਤਾ ਦੇ ਪ੍ਰਸਾਰ ਲਈ ਰਿਸ਼ੀਆਂ ਮੁਨੀਆਂ ਨੇ ਵੀ ਮਹੱਤਵਪੂਰਨ ਯੋਗਦਾਨ ਪਾਇਆ। ਸਭ ਤੋਂ ਪਹਿਲਾਂ ਦੱਖਣ ਵਿੱਚ ਅਰਾਸਤਾ ਰਿਸ਼ੀ ਆਰੀਆ ਸਭਿਅਤਾ ਨੂੰ ਫੈਲਾਉਣ ਲਈ ਗਏ। ਰਾਮ ਦੇ ਸਮੇਂ ਆਰੀਆ ਨੇ ਗੰਗਾ ਜਮਨਾ ਦੇ ਮੈਦਾਨ ਤੇ ਅਧਿਕਾਰ ਕਰ ਲਿਆ ਸੀ ਅਤੇ ਆਪਣੀ ਸਭਿਅਤਾ ਫੈਲਾਉਣ ਵਿੱਚ ਕਾਮਯਾਬ ਹੋ ਗਏ ਸਨ, ਪਰੰਤੂ ਉਹ ਵਿੰਧਿਆਚਲ ਤੋਂ ਦੱਖਣ ਵੱਲ ਅੱਗੇ ਨਹੀਂ ਸਨ ਵੱਧ ਸਕੇ। ਰਾਮ ਨੇ ਆਪਣੇ ਬਨਵਾਸ ਦਾ ਬਹੁਤ ਸਮਾਂ ਦੱਖਣ ਵਿੱਚ ਹੀ ਗੁਜ਼ਾਰਿਆ ਅਤੇ ਦੱਖਣ ਵਿੱਚ ਆਰੀਆ ਸਭਿਅਤਾ ਦਾ ਹੀ ਪ੍ਰਚਾਰ ਕੀਤਾ। ਰਮਾਇਣ ਦੁਆਰਾ ਸਾਨੂੰ ਆਰੀਆ ਅਤੇ ਅਨਆਰੀਆ ਸਭਿਅਤਾਵਾਂ ਵਿੱਚ ਸੰਘਰਸ਼ ਦੀ ਇੱਕ ਝਾਕੀ ਦੇਖਣ ਨੂੰ ਮਿਲਦੀ ਹੈ। ਮਹਾਭਾਰਤ ਦੇ ਸਮੇਂ ਆਰੀਆ ਭਾਰਤ ਦੇ ਹਰੇਕ ਹਿੱਸੇ ਵਿੱਚ ਫੈਲ ਗਏ ਸਨ। ਅਸੀਂ ਧੰਨਵਾਦੀ ਹਾਂ ਅੰਗਰੇਜ਼ੀ ਅਲੈਗਜ਼ੈਂਡਰ ਕਨਿੰਘਮ ਦੇ, ਜਿਨ੍ਹਾਂ ਨੇ ਹੜੱਪਾ ਸਭਿਅਤਾ ਦੀ ਖੋਜ ਕਰਕੇ ਇੱਕ ਮਹਾਨ ਕਾਰਜ ਕੀਤਾ। ਫਿਰ ਇਸ ਕਾਰਜ ਨੂੰ ਡੀ ਆਰ ਸਾਹਨੀ ਅਤੇ ਡੀ ਆਰ ਬੈਨਰਜੀ ਨੇ ਹੋਰ ਅੱਗੇ ਤੋਰਿਆ ਅਤੇ ਦੁਨੀਆ ਨੂੰ ਇੱਕ ਮਹਾਨ ਉੱਤਮ ਸਭਿਅਤਾ ਦੀ ਜਾਣਕਾਰੀ ਦਿੱਤੀ। ਸਿੰਧੂ ਘਾਟੀ ਦੇ ਦਰਾਵੜ ਅਤੇ ਆਰੀਆ ਲੋਕ। ਵਿਦਵਾਨ ਇਤਿਹਾਸਕਾਰ ਰਾਹੁਲ ਸੰਕ੍ਰਿਤਿਆਨ ਆਪਣੀ ਪੁਸਤਕ ਰਿਗਵੇਦਿਕ ਆਰੀਆ ਦੇ ਸਫਾ ਨੰਬਰ ਛੇ ਉੱਪਰ ਲਿਖਦਾ ਹੈ, ਮਹਿੰਜੋਦੜੋ ਹੜੱਪਾ ਦੀ ਸਭਿਅਤਾ ਦਾ ਅੰਤ ਉੱਤਰਕਸ਼ ਕਾਲ ਦੀ ਪੂਰਬ ਚੌਵੀ ਸੌ ਵਿੱਚ ਮੰਨਿਆ ਜਾਂਦਾ ਹੈ। ਉਸ ਤੋਂ ਹਜ਼ਾਰ ਵਰ੍ਹੇ ਬਾਅਦ ਆਰੀਆ ਦਾ ਪ੍ਰਵੇਸ਼ ਉਹਨਾਂ ਦੀ ਧਰਤੀ ਉੱਪਰ ਹੋਇਆ ਅਤੇ ਘੱਟੋ-ਘੱਟ ਤਿੰਨ ਸੌ ਸਾਲ ਬਾਅਦ ਭਾਰਦਵਾਜ, ਵਸ਼ਿਸ਼ਠ ਅਤੇ ਵਿਸ਼ਵਾਮਿੱਤਰ ਨੇ ਆਪਣੇ ਪਦੇ ਲਿਖੇ। ਆਰੀਆ ਅਤੇ ਸਿੰਧੂ ਦੇ ਪੁਰਾਣੇ ਨਿਵਾਸੀਆਂ ਦੇ ਸੰਘਰਸ਼ ਦੀ ਜਾਣਕਾਰੀ ਰਿਗਵੇਦ ਵਿੱਚੋਂ ਦੇਵਾਂ ਅਤੇ ਅਸੁਰਾਂ ਦੇ ਯੁੱਧਾਂ ਦੀ ਬਾਣੀ ਵਿੱਚੋਂ ਮਿਲਦੀ ਹੈ। ਸਫਾ ਚੌਦਾਂ ਤੇ ਉਸਨੇ ਵਰਣਨ ਕੀਤਾ ਹੈ ਕਿ ਆਰੀਆਂ ਨੇ ਸਿੰਧੂ ਦੀ ਪੁਰਾਣੀ ਸਭਿਅਤਾ ਨੂੰ ਤਬਾਹ ਕਰਕੇ ਅਤੇ ਸਮਾਜ ਦੇ ਚੱਕਰ ਨੂੰ ਉਲਟਾ ਘੁਮਾਉਣ ਦੀ ਕੋਸ਼ਿਸ਼ ਕੀਤੀ। ਸਿੰਧੂ ਸਭਿਅਤਾ ਦੇ ਧਨੀਆਂ ਕੋਲ ਮਹਿੰਜੋਦੜੋ ਵਰਗੇ ਮਹਾਨ ਨਗਰ ਸਨ, ਜਿਸ ਦੇ ਬਾਰੇ ਇੱਕ ਅੰਗਰੇਜ਼ ਲਿਖਦਾ ਹੈ, ਮਾਲੂਮ ਹੁੰਦਾ ਹੈ ਕਿ ਅਸੀਂ ਅੱਜ-ਕੱਲ੍ਹ ਦੇ ਲੰਕਾਸ਼ਾਇਰ ਜਿਹੇ ਕਿਸੇ ਨਗਰ ਦੇ ਭੀੜ ਭੜੱਕੇ ਵਿੱਚ ਘਿਰੇ ਹੋਏ ਹਾਂ। ਸਿੰਧੂ ਘਾਟੀ ਵਿੱਚ ਉੱਤਰ ਤੋਂ ਦੱਖਣ ਵੱਲ ਜਾਣ ਵਾਲੀਆਂ ਸੜਕਾਂ ਇੰਨੀਆਂ ਚੌੜੀਆਂ ਸੀ ਕਿ ਜਿਸ ਦੋ ਪਹੀਏ ਵਾਲੀਆਂ ਸਵਾਰੀਆਂ ਅਤੇ ਪੈਦਲ ਲੋਕ ਮਜ਼ੇ ਨਾਲ ਚੱਲ ਸਕਦੇ ਸਨ। ਨਗਰ ਨੂੰ ਇੱਕ ਸਹੂਲਤਾਂ ਭਰਪੂਰ ਯੋਜਨਾ ਨਾਲ ਤਿਆਰ ਕੀਤਾ ਗਿਆ ਸੀ। ਸੜਕਾਂ ਨੌਂ ਤੋਂ ਚੌਂਤੀ ਫੁੱਟ ਤੱਕ ਚੌੜੀਆਂ ਸਨ। ਉਹ ਇੱਕ ਦੂਜੀ ਨੂੰ ਕੱਟ ਕੇ ਚੁਰਾਹਾ ਬਣਾਉਂਦੀਆਂ ਸਨ। ਜ਼ਿਆਦਾਤਰ ਘਰਾਂ ਵਿੱਚ ਆਪਣੇ ਨਿੱਜੀ ਖੂਹ ਅਤੇ ਨਹਾਉਣ ਵਾਲੇ ਗੁਸਲਖਾਨੇ ਸਨ। ਪਾਣੀ ਕੱਢਣ ਵਾਸਤੇ ਨਾਲੀਆਂ ਅਤੇ ਮੋਰੀਆਂ ਇਸ ਤਰ੍ਹਾਂ ਲਗਾਈਆਂ ਗਈਆਂ ਸਨ ਕਿ ਅੱਜ-ਕੱਲ੍ਹ ਦੇ ਨਾਗਰਿਕਾਂ ਨੂੰ ਇਸ ਨਾਲ ਈਰਖਾ ਹੋ ਸਕਦੀ ਹੈ। ਨਗਰ ਦੇਖਣ ਤੋਂ ਇੱਕ ਲੋਕਤੰਤਰਿਕ ਪੂੰਜੀਵਾਦੀ, ਭਾਵ ਲੋਕ ਰਾਜੀ ਅਮੀਰ ਲੱਗਦਾ ਹੈ। ਮਕਾਨ ਵਧੇਰੇ ਕਰਕੇ ਪੱਕੀਆਂ ਇੱਟਾਂ ਦੇ ਬਣੇ ਹਨ। ਇੱਟਾਂ ਨਾਲ ਜੋੜ ਇੰਨਾ ਬਰੀਕ ਹੈ ਕਿ ਉਸ ਵਿੱਚ ਬਰੀਕ ਚਾਕੂ ਦਾ ਫਲ ਘੁਮਾਉਣਾ ਵੀ ਔਖਾ ਹੈ। ਹਰੇਕ ਘਰ ਬਹੁਤ ਸੁਖਦਾਇਕ ਅਤੇ ਸਾਫ਼ ਅਤੇ ਸੁੰਦਰ ਸਨ। ਸਭ ਤੋਂ ਛੋਟੇ ਘਰਾਂ ਵਿੱਚ ਦੋ ਕਮਰੇ ਸਨ ਅਤੇ ਵੱਡੇ ਘਰ ਤਾਂ ਮਹਿਲਾਂ ਵਾਂਗ ਸਨ। ਵਿਚਕਾਰ ਪੱਕੀਆਂ ਇੱਟਾਂ ਦਾ ਬਣਿਆ ਹੋਇਆ ਵਿਹੜਾ ਸੀ। ਕਿਨਾਰੇ ਵਿੱਚ ਕਮਰੇ, ਦਰਵਾਜ਼ੇ ਅਤੇ ਖਿੜਕੀਆਂ ਸਨ। ਮੁੱਖ ਦਰਵਾਜ਼ਾ ਸੜਕ ਵੱਲ ਖੁੱਲ੍ਹਦਾ ਸੀ। ਹਰ ਘਰ ਦਾ ਗੁਸਲਖਾਨਾ ਸੜਕ ਦੇ ਨਾਲ ਹੁੰਦਾ ਸੀ। ਇਹ ਵੀ ਪਤਾ ਲੱਗਦਾ ਹੈ ਕਿ ਸ਼ਹਿਰ ਵਿੱਚ ਸੜਕਾਂ 'ਤੇ ਰਾਤ ਨੂੰ ਦੀਪਕ ਜਗਿਆ ਕਰਦੇ ਸਨ। ਲੋਕ ਕਣਕ ਅਤੇ ਜੌਂ ਦੀ ਖੇਤੀ ਕਰਦੇ ਸਨ। ਚੌਲ, ਧਾਨ, ਤਿਲ ਅਤੇ ਮਟਰ ਵੀ ਪੈਦਾ ਕੀਤੇ ਜਾਂਦੇ ਸਨ। ਉਹ ਸੂਤੀ ਅਤੇ ਉੱਨੀ ਕੱਪੜੇ ਪਹਿਨਦੇ ਸਨ। ਇਸਤਰੀਆਂ ਦਾ ਪਹਿਰਾਵਾ ਪੁਰਸ਼ਾਂ ਵਾਂਗ ਹੀ ਹੁੰਦਾ ਸੀ। ਆਦਮੀ ਕੜਾ, ਕੰਠਾ ਅਤੇ ਅੰਗੂਠੀ ਪਹਿਨਦੇ ਸਨ। ਨਾਪ-ਤੋਲ ਤੋਂ ਪਤਾ ਲੱਗਦਾ ਹੈ ਕਿ ਉਹ ਵਸਤੂ ਵੰਡ ਅੱਜ-ਕੱਲ੍ਹ ਦੇ ਰੁਪਈਆਂ ਦੀ ਤਰ੍ਹਾਂ ਸੋਲਾਂ ਤੋਂ ਹੀ ਕਰਦੇ ਸਨ। ਲੜਨ ਲਈ ਉਹਨਾਂ ਕੋਲ ਤਾਂਬੇ ਜਾਂ ਪਿੱਤਲ ਦੇ ਬਰਛੇ, ਭਾਲੇ, ਕਟਾਰ ਅਤੇ ਤਲਵਾਰਾਂ ਸਨ। ਧਨੁਸ਼ ਬਾਣ ਵੀ ਸਨ। ਸਫ਼ਾ ਨੰਬਰ ਸਤਾਰਾਂ। ਅਸੀਂ ਦੇਖ ਚੁੱਕੇ ਹਾਂ ਕਿ ਆਰੀਆ ਨੇ ਕਿਹੋ ਜਿਹੀ ਸੱਭਿਅਤਾ ਅਤੇ ਭੌਤਿਕ ਜੀਵਨ ਨੂੰ ਤਬਾਹ ਕਰਨ ਦਾ ਯਤਨ ਕੀਤਾ। ਬਹੁਤ ਨਗਰ ਵੀਰਾਨ ਹੋ ਗਏ। ਪਿੰਡਾਂ ਦੇ ਬਹੁਤ ਲੋਕ ਪੂਰਬ ਅਤੇ ਦੱਖਣ ਵੱਲ ਦੌੜ ਗਏ। ਜੋ ਰਹਿ ਗਏ, ਉਹਨਾਂ ਨੂੰ ਆਰੀਆਂ ਨੇ ਦਾਸ ਜਾਂ ਨੌਕਰ ਬਣਾ ਲਿਆ। ਆਰੀਆ ਨੇ ਸਿੰਧੂ ਤੋਂ ਲੈ ਕੇ ਪੂਰਬ ਤੱਕ ਭੂਮੀ 'ਤੇ ਅਧਿਕਾਰ ਜਮਾ ਲਿਆ। ਆਰੀਆ ਦੇ ਪੰਜ ਮੁੱਖ ਵੰਸ਼ ਸਨ: ਪੁਰੂ ਵੰਸ਼, ਯਦੂ ਵੰਸ਼, ਤਰੁਸ ਵੰਸ਼, ਦਰੁਹ ਵੰਸ਼ ਅਤੇ ਅਨੂ ਵੰਸ਼। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਲਗਭਗ ਚਾਰ ਹਜ਼ਾਰ ਵਰ੍ਹੇ ਪਹਿਲਾਂ ਦੁਨੀਆ ਭਰ ਦੀ ਜੋ ਸਭ ਤੋਂ ਉੱਤਮ ਸੱਭਿਅਤਾ ਭਾਰਤ ਵਿੱਚ ਮੌਜੂਦ ਸੀ, ਜਿਸ ਨੂੰ ਵਿਦੇਸ਼ੀ ਆਰੀਆ ਨੇ ਤਬਾਹ ਕੀਤਾ, ਉਸ ਦੇ ਵਾਰਸਾਂ ਨੂੰ ਅੱਜ ਦਰਾਵੜ, ਸ਼ੂਦਰ, ਅਵਰਨ, ਅਛੂਤ, ਸਛੂਤ, ਦਾਸ, ਦਸੇਊ, ਆਸਰ, ਦੈਂਤ, ਰਾਖਸ਼, ਬਾਨਰ, ਦਾਨਵ, ਹਰੀਜਨ, ਗਿਰੀਜਨ, ਅਨੁਸੂਚਿਤ ਜਾਤੀਆਂ, ਪਛੜੀਆਂ ਜਾਤੀਆਂ, ਨਿੱਕੀਆਂ ਸੁੱਕੀਆਂ ਜਾਤੀਆਂ ਕਹਿ ਕੇ ਪੁਕਾਰਿਆ ਜਾਂਦਾ ਹੈ। ਪਰੰਤੂ ਸੰਸਾਰ ਭਰ ਦਾ ਇਤਿਹਾਸ ਗਵਾਹ ਹੈ ਕਿ ਇਹ ਲੋਕ ਮਹਾਨ ਸਿੰਧੂ ਸੱਭਿਅਤਾ ਦੇ ਵਾਰਿਸ ਹਨ ਅਤੇ ਭਾਰਤ ਦੇ ਮੂਲ ਨਿਵਾਸੀ ਵੰਸ਼ਜ ਹਨ। ਪੰਜਾਬੀ ਟ੍ਰਿਬਿਊਨ, ਦੋ ਅਕਤੂਬਰ ਉੱਨੀ ਸੌ ਅਠਾਸੀ, ਡਾਕਟਰ ਟੀ ਆਰ ਸ਼ਰਮਾ। ਪਰ ਸ਼ਾਇਦ ਇਸ ਲਈ ਸਦੀ ਦੀ ਸਭ ਤੋਂ ਵੱਡੀ ਖੋਜ ਪੰਤਾਲੀ ਸੌ ਸਾਲ ਪੁਰਾਣਾ ਸ਼ਹਿਰ ਮਹਿੰਜੋਦੜੋ ਹੈ, ਜਿਹੜਾ ਹਜ਼ਾਰਾਂ ਸਾਲ ਪਾਕਿਸਤਾਨ ਦੀ ਪ੍ਰਸਿੱਧ ਬੰਦਰਗਾਹ ਕਰਾਚੀ ਤੋਂ ਤਕਰੀਬਨ ਦੋ ਸੌ ਪੰਜਾਹ ਮੀਲ ਦੂਰ ਉੱਤਰ ਵਿੱਚ ਧਰਤੀ ਹੇਠਾਂ ਲੁਕਿਆ ਰਿਹਾ, ਜਿਸ ਦਾ ਪਤਾ ਮਨੁੱਖ ਨੂੰ ਕੇਵਲ ਉੱਨੀ ਸੌ ਇੱਕੀ ਵਿੱਚ ਹੀ ਲੱਗਾ। ਪ੍ਰਾਚੀਨ ਸੰਸਾਰ ਦਾ ਇਹ ਸਭ ਤੋਂ ਵੱਡਾ ਸ਼ਹਿਰ ਲਾਲ ਰੰਗ ਦੀਆਂ ਪੱਕੀਆਂ ਇੱਟਾਂ ਦਾ ਬਣਿਆ ਹੋਇਆ ਸਿੰਧੂ ਘਾਟੀ ਦੀ ਮਹਾਨ ਸੱਭਿਅਤਾ ਦਾ ਪਹਿਲਾ ਪੰਘੂੜਾ ਸਮਝਿਆ ਜਾਂਦਾ ਹੈ। ਇਹ ਸੰਸਾਰ ਦਾ ਪਹਿਲਾ ਸ਼ਹਿਰ ਹੈ ਜਿਸ ਨੂੰ ਵਿਉਂਤ ਅਨੁਸਾਰ ਉਲੀਕਿਆ ਗਿਆ ਸੀ, ਜਿਸ ਦੀਆਂ ਨਾਲੀਆਂ ਧਰਤੀ ਥੱਲੇ ਵਗਦੀਆਂ ਸਨ ਅਤੇ ਜਿੱਥੇ ਸੰਸਾਰ ਦਾ ਰੂੰ ਕੱਤਣ ਅਤੇ ਬੁਣਨ ਦਾ ਪਹਿਲਾ ਕਾਰਖਾਨਾ ਲਗਾਇਆ ਗਿਆ ਸੀ। ਭਾਰਤੀ ਉਪ ਮਹਾਂਦੀਪ ਦਾ ਇਹ ਪ੍ਰਸਿੱਧ ਮਹਾਨ ਨਗਰ ਸੀ। ਇੰਜ ਲੱਗਦਾ ਹੈ ਕਿ ਸ਼ਹਿਰ ਦੇ ਟਾਊਨ ਪਲੈਨਰ ਨੂੰ ਵਸਨੀਕਾਂ ਦੀਆਂ ਸਰੀਰਕ, ਸਮਾਜਿਕ, ਬੌਧਿਕ, ਆਰਥਿਕ ਅਤੇ ਸੱਭਿਆਚਾਰਕ ਲੋੜਾਂ ਦਾ ਪੂਰਾ-ਪੂਰਾ ਗਿਆਨ ਸੀ ਅਤੇ ਉਹ ਸੇਧ ਵਿਗਿਆਨ ਅਤੇ ਗਣਿਤ ਦੇ ਜਿਓਮੈਟਰੀ ਦੇ ਨਿਯਮਾਂ ਤੋਂ ਪੂਰੀ ਤਰ੍ਹਾਂ ਜਾਣੂ ਸੀ। ਸ਼ਹਿਰ ਦੀ ਬਣਤਰ ਵਿਸ਼ਾਲ ਆਇਤਾਕਾਰ ਦੇ ਰੂਪ ਵਿੱਚ ਮਿਲਦੀ ਹੈ। ਉੱਤਰ ਤੋਂ ਦੱਖਣ ਵੱਲ, ਪੂਰਬ ਤੋਂ ਪੱਛਮ ਵੱਲ ਸਿੱਧੀਆਂ ਅਤੇ ਚੌੜੀਆਂ ਇੱਟਾਂ ਪੱਥਰਾਂ ਦੀਆਂ ਬਣੀਆਂ ਹੋਈਆਂ ਸੜਕਾਂ ਸ਼ਹਿਰਾਂ ਦੇ ਵਿੱਚੋਂ ਦੀ ਦੌੜਦੀਆਂ ਸਨ, ਜਿਨ੍ਹਾਂ ਨਾਲ ਜੁੜੀਆਂ ਸਨ ਪੱਕੀਆਂ ਗਲੀਆਂ, ਉਹ ਵੀ ਬਿਲਕੁਲ ਸਿੱਧੀਆਂ ਅਤੇ ਚੌੜੀਆਂ। ਗਲੀਆਂ ਦੇ ਥੱਲੇ ਪਾਣੀ ਦੇ ਨਿਕਾਸ ਦੀਆਂ ਅਤੇ ਸੀਵਰ ਦੀਆਂ ਨਾਲੀਆਂ ਦਾ ਬੜਾ ਠੋਸ ਪ੍ਰਬੰਧ ਸੀ। ਇੱਥੋਂ ਦੀ ਲਿਪੀ ਦੀ ਪ੍ਰਕਿਰਤੀ ਬਾਰੇ ਵੀ ਮਤਭੇਦ ਹਨ। ਮਹਿੰਜੋਦੜੋ ਸ਼ਹਿਰ ਵਿਚਲੀਆਂ ਕੰਧਾਂ 'ਤੇ ਬੰਦਿਆਂ, ਮੱਛੀਆਂ, ਪੰਛੀਆਂ, ਪੱਤਿਆਂ, ਰੁੱਖਾਂ, ਫਲਾਂ ਆਦਿ ਦੇ ਚਿੱਤਰ ਮਿਲਦੇ ਹਨ। ਇਸ ਤੋਂ ਇਲਾਵਾ ਜਿਓਮੈਟਰੀ ਦੀਆਂ ਭਿੰਨ-ਭਿੰਨ ਸ਼ਕਲਾਂ, ਸਿੱਧੀਆਂ ਲਕੀਰਾਂ, ਚਕੋਰਾਂ, ਵਰਗਾਂ, ਆਇਤਾਂ, ਗੋਲਿਆਂ, ਤ੍ਰਿਕੋਣਾਂ, ਛਿਕੋਣਾਂ ਆਦਿ ਵੀ ਕਾਫੀ ਮਾਤਰਾ ਵਿੱਚ ਵੇਖਣ ਵਿੱਚ ਆਉਂਦੀਆਂ ਹਨ। ਇਹ ਮਾਹਰਾਂ ਦਾ ਖਿਆਲ ਹੈ ਕਿ ਮਹਿੰਜੋਦੜੋ ਦੀ ਲਿਪੀ ਵਿੱਚ ਪਸ਼ੂ, ਪੰਛੀ ਅਤੇ ਚਿੱਤਰਾਂ ਅਤੇ ਜਿਓਮੈਟਰੀ ਦੀਆਂ ਸ਼ਕਲਾਂ ਦਾ ਮਿਸ਼ਰਣ ਹੈ। ਕੁਝ ਵਿਦਵਾਨ ਇਹ ਵੀ ਕਹਿੰਦੇ ਹਨ ਕਿ ਮਹਿੰਜੋਦੜੋ ਦੇ ਵਸਨੀਕਾਂ ਦੀ ਭਾਸ਼ਾ ਦਰਾਵੜੀਅਨ ਭਾਸ਼ਾ ਹੋਵੇਗੀ, ਜਿਹੜੀ ਹੁਣ ਬਿਲਕੁਲ ਖਤਮ ਹੋ ਚੁੱਕੀ ਹੈ ਅਤੇ ਜਿਸ ਵਿੱਚ ਤਾਮਿਲ, ਤੇਲਗੂ, ਕੰਨੜ ਆਦਿ ਭਾਸ਼ਾਵਾਂ ਦਾ ਜਨਮ ਹੋਇਆ। ਕਿਉਂਕਿ ਉਸ ਵੇਲੇ ਦੀ ਲਿਪੀ ਨੂੰ ਅਜੇ ਪੜ੍ਹਿਆ ਨਹੀਂ ਜਾ ਸਕਿਆ, ਇਸ ਲਈ ਇਹ ਕਿਹਾ ਨਹੀਂ ਜਾ ਸਕਦਾ ਕਿ ਉਹਨਾਂ ਲੋਕਾਂ ਦਾ ਸਮਾਜਿਕ, ਅਧਿਆਤਮਿਕ ਅਤੇ ਸਿਆਸੀ ਜੀਵਨ ਕਿਸ ਤਰ੍ਹਾਂ ਦਾ ਹੋਵੇਗਾ। ਪਰ ਸ਼ਹਿਰ ਦੇ ਖੰਡਰਾਂ ਤੋਂ ਅਨੁਮਾਨ ਲਗਾਇਆ ਜਾ ਸਕਦਾ ਹੈ ਕਿ ਉਹਨਾਂ ਦਾ ਸਮਾਜ ਸਮਾਂਤਰਵਾਦੀ ਸੀ। ਸ਼ਹਿਰ ਵਿੱਚ ਤਕਰੀਬਨ ਚਾਲੀ ਹਜ਼ਾਰ ਬੰਦੇ ਰਹਿੰਦੇ ਸਨ ਜਿਨ੍ਹਾਂ ਦੇ ਮਕਾਨ ਇੱਕ ਕਮਰੇ ਦੀਆਂ ਬੈਠਕਾਂ ਤੋਂ ਲੈ ਕੇ ਮੰਜ਼ਲਾਂ ਵਾਲੇ ਵੀਹ-ਵੀਹ ਕਮਰਿਆਂ ਦੇ ਮਕਾਨਾਂ ਵਰਗੇ ਸਨ। ਸ਼ਹਿਰ ਵਿੱਚ ਬਣੇ ਵਿਸ਼ਾਲ ਇਸ਼ਨਾਨ ਘਰ, ਦਾਣਿਆਂ ਦੇ ਗੋਦਾਮ ਅਤੇ ਕਿੰਨੇ ਸਾਰੇ ਸਤੰਭਾਂ 'ਤੇ ਖੜ੍ਹੀ ਛੱਤ ਵਾਲਾ ਵਿਸ਼ਾਲ ਹਾਲ ਆਮ ਜਨਤਾ ਦੀ ਵਰਤੋਂ ਲਈ ਸਨ। ਕਈ ਲੋਕ ਇਹ ਵੀ ਲਿਖਦੇ ਹਨ ਕਿ ਸ਼ਾਇਦ ਇੱਥੇ ਲੋਕਤੰਤਰ ਪ੍ਰਣਾਲੀ ਵਾਲਾ ਗਣਰਾਜ ਸੀ। ਸਿੰਧੂ ਘਾਟੀ ਸੱਭਿਅਤਾ ਦੇ ਚਿੰਨ੍ਹ ਹੋਰ ਵੀ ਕਈ ਥਾਵਾਂ ਉੱਪਰ, ਜਿਵੇਂ ਲੁਧਿਆਣਾ, ਰੋਪੜ ਆਦਿ ਵਿੱਚ ਵੀ ਮਿਲਦੇ ਹਨ। ਇਹਨਾਂ ਥਾਵਾਂ ਦੇ ਮਿਲੇ ਪੁਰਾਣੇ ਸ਼ਹਿਰਾਂ ਦੀ ਰੂਪ ਰੇਖਾ ਵਿੱਚ ਕਾਫ਼ੀ ਸਾਂਝ ਹੈ। ਮਾਪ ਅਤੇ ਤੋਲ ਦੇ ਪੈਮਾਨੇ ਇੱਕੋ ਜਿਹੇ ਹਨ। ਮਹਿੰਜੋਦੜੋ ਦੇ ਵਸਨੀਕ ਸੁੰਦਰਤਾ ਦੀ ਸ਼ਲਾਘਾ ਕਰਦੇ ਸਨ। ਉਹ ਮਨ-ਪਰਚਾਵੇ ਦੀ ਲੋੜ ਤੋਂ ਵੀ ਅਣਭਿੱਜ ਨਹੀਂ ਸਨ। ਸਰ ਜਾਨ ਮਾਰਸ਼ਲ, ਜਿਸ ਨੇ ਮੁੱਢਲੀ ਖੁਦਾਈ ਕਰਵਾਈ ਸੀ, ਉਹ ਲਿਖਦਾ ਹੈ, ਉਸ ਵੇਲੇ ਦੀਆਂ ਔਰਤਾਂ ਚਾਂਦੀ ਸੋਨੇ ਦੇ ਬੜੇ ਬਰੀਕ ਪੇਚੀਦਾ ਅਤੇ ਮਨਮੋਹਕ ਜੇਵਰ ਪਹਿਨਦੀਆਂ ਸਨ। ਗਹਿਣਿਆਂ ਦੀ ਫਿਨਿਸ਼ਿੰਗ ਇੰਨੀ ਵਧੀਆ ਅਤੇ ਚਮਕ ਇੰਨੀ ਤਿਲਸਮਾਤੀ ਸੀ ਕਿ ਗਹਿਣੇ ਹੁਣੇ-ਹੁਣੇ ਲੰਦਨ ਦੇ ਸਰਾਫਾਂ ਦੀਆਂ ਦੁਕਾਨਾਂ ਵਿੱਚੋਂ ਲਿਆਂਦੇ ਜਾਪਦੇ ਸਨ। ਔਰਤਾਂ ਰੰਗਦਾਰ ਪੁਸ਼ਾਕਾਂ ਨਾਲ ਆਪਣੇ ਆਪ ਨੂੰ ਸਜਾਉਂਦੀਆਂ ਸੰਵਾਰਦੀਆਂ ਸਨ। ਉਹ ਲੋਕ ਮਰਦ ਅਤੇ ਔਰਤ ਚੌਪਟ ਅਤੇ ਸ਼ਤਰੰਜ ਦਾ ਲੁਤਫ਼ ਵੀ ਉਠਾਉਂਦੇ ਸਨ। ਸ਼ਿਲਪਕਾਰ ਮਿੱਟੀ ਦੇ ਸੁੰਦਰ ਖਿਡੌਣੇ ਬੱਚਿਆਂ ਲਈ ਅਤੇ ਸਜਾਵਟ ਲਈ ਬਣਾਉਂਦੇ ਸਨ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਉਹਨਾਂ ਲੋਕਾਂ ਦੇ ਰਾਤ ਨੂੰ ਗਲੀਆਂ ਵਿੱਚ ਰੌਸ਼ਨੀ ਕਰਨ ਦਾ ਵੀ ਪ੍ਰਬੰਧ ਸੀ। ਵੱਡੀਆਂ-ਵੱਡੀਆਂ ਸੜਕਾਂ ਅਤੇ ਨਿੱਕੀਆਂ-ਨਿੱਕੀਆਂ ਗਲੀਆਂ ਦੇ ਚੁਰਸਤਿਆਂ ਦੇ ਉੱਤੇ ਉੱਚੇ-ਉੱਚੇ ਮੀਨਾਰ ਬਣਾ ਕੇ ਉਹਨਾਂ 'ਤੇ ਬੱਤੀਆਂ ਬਾਲਣ ਦਾ ਬੜਾ ਸਫਲ ਪ੍ਰਬੰਧ ਕੀਤਾ ਹੋਇਆ ਸੀ। ਹੋਰ ਤਾਂ ਹੋਰ, ਪਬਲਿਕ ਇਸ਼ਨਾਨ ਘਰ ਵਿੱਚ ਠੰਡੇ ਅਤੇ ਗਰਮ ਪਾਣੀ ਦੋਵਾਂ ਦਾ ਹੀ ਇੰਤਜ਼ਾਮ ਹੁੰਦਾ ਸੀ। ਉੱਤਰੀ ਦਰਾਵੜ ਸੱਭਿਅਤਾ ਦਾ ਖੇਤਰ ਬਲੋਚਿਸਤਾਨ, ਅਫ਼ਗਾਨਿਸਤਾਨ, ਪਾਕਿਸਤਾਨ, punjab, ਰਾਜਸਥਾਨ, ਗੁਜਰਾਤ ਅਤੇ ਉੱਤਰ ਪ੍ਰਦੇਸ਼ ਸਨ। ਦੱਖਣੀ ਖੇਤਰ ਕਰਨਾਟਕ, ਆਂਧਰਾ, ਕੇਰਲ, ਤਾਮਿਲਨਾਡੂ, ਉੜੀਸਾ ਦੇ ਆਸ-ਪਾਸ ਸਨ। ਪ੍ਰਮੁੱਖ ਸਥਾਨ ਮਹਿੰਜੋਦੜੋ, ਹੜੱਪਾ, ਕਾਲੀਬੰਗਾ, ਲੋਥਲ, ਰੋਪੜ, ਚੌਹਨਜੋਦੜੋ, ਸੰਘੋਲ ਆਦਿ ਸਨ।